ਇਸ ਪਿੰਡ ਦੇ ਖੂਹ ਦੇ ਵਿੱਚ ਲੜਕਣ ਦੇ ਨਾਲ ਹਰਨੀਆਂ ਗਦੂਤਾਂ ਤੇ ਨਲਾਂ ਦਾ ਇਲਾਜ ਹੁੰਦਾ ਆ ਬਹੁਤ ਚਮਤਕਾਰੀ ਖੂਹ ਆ ਲੋਕਾਂ ਦਾ ਬਹੁਤ ਰਸ ਰੰਦਾ ਆ ਜਿਨ੍ਹਾਂ ਲੋਕਾਂ ਦੇ ਤਿੰਨ ਤਿੰਨ ਵਾਰੀ ਆਪਰੇਸ਼ਨ ਹੋ ਗਏ ਉਹ ਵੀ ਹਰਨੀਆਂ ਇੱਥੇ ਆ ਕੇ ਠੀਕ ਹੋ ਜਾਂਦੀਆਂ ਆ ਮੇਰੇ ਹਰਨੀਆਂ ਜੀ ਮੈਂ ਤੀਜਾ ਆਪਰੇਸ਼ਨ ਕਰਾਣਾ ਸੀ ਜੀ ਹੁਣ ਅੱਛਾ ਜੀ ਹੋਣ ਮੈਨੂੰ ਠੀਕ ਆ ਮੈਂ ਬਿਲਕੁਲ ਮੰਨਦੇ ਹਾਂ ਚਮਤਕਾਰ ਬਿਲਕੁਲ ਜੀ ਬਾਬਾ ਚਮਤਕਾਰ ਆ ਜੀ ਕਿਹੜੇ ਕਿਹੜੇ ਦੁੱਖ ਦੂਰ ਹੁੰਦੇ ਇੱਥੇ ਖੂਚ ਲਟਕਣ ਦੇ ਨਾਲ ਜੀ ਇੱਥੇ ਜੀ ਨਾਲ ਗਦੂਦਾਂ ਹਰਨੀਆ ਹਾਂ ਜਾਨੀ ਆਈ ਸਾਰੇ ਦੁੱਖਾਂ ਵਾਲੇ ਆ ਜਾਂਦੇ ਆ ਉਹ ਵੀ ਠੀਕ ਹੋ ਕੀ ਜਾਂਦੇ ਆ ਇਹ ਅੱਜ ਤੋਂ 300 ਪਿੰਡ ਚ ਆ ਗਏ ਆ ਇਹ ਬਾਈ ਜੀ ਹਣਾ ਬਾਈ ਜੀ ਕਾਦਾ ਕਲਾ ਇਲਾਜ ਹੁੰਦਾ ਕਿਵੇਂ ਹੁੰਦਾ ਯਾਰ ਇੱਥੇ ਹਰਨੀਆ ਦਾ ਨਲਾਂ ਦਾ ਗਦੂਦਾਂ ਦਾ ਜੀ ਬਿਲਕੁਲ ਫ੍ਰੀ ਆ ਜੀ ਬਿਲਕੁਲ ਫ੍ਰੀ ਆ ਲਾਜ ਕਹਿੰਦੇ ਇੱਕ ਖੂਜ ਲਟਕਣ ਦੇ ਨਾਲ ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਆ ਹਾਂਜੀ ਬਿਲਕੁਲ ਜੀ ਲੋਕਾਂ ਦੀ ਸ਼ਰਧਾ ਜੀ ਲੋਕ ਮੰਨਦੇ ਨੇ ਜੀ ਇਹ ਜਗ੍ਹਾ ਨੂੰ ਬਖਸ਼ ਹੈ ਭਾਜੀ ਕੀ ਆਉਣ ਤੋਂ ਪਹਿਲਾਂ ਸੰਗਤ ਕਿੱਥੇ ਆ ਅਸੀਕਾਲ ਜੀ ਮੈਂ ਤੁਹਾਡਾ ਆਪਣਾ ਕਰਮਵੀਰ ਅੱਜ ਇੱਕ ਨਵੇਂ ਬਲੌਗ 'ਚ ਆਏ ਆ ਲੋਕਾਂ ਦੇ ਇਸ ਪਿੰਡ 'ਚ ਦੁੱਖ ਦੂਰ ਹੁੰਦੇ ਆ ਕਿਸੇ ਨੂੰ ਵੀ ਹਰਨੀਆਂ ਦੀ ਪ੍ਰੋਬਲਮ ਗਦੂਤਾਂ ਦੀ ਪ੍ਰੋਬਲਮ ਜਾਂ ਨਲਾਂ ਦਾ ਕੋਈ ਵੀ ਪ੍ਰੋਬਲਮ ਹੋਵੇ ਦੁੱਖ ਹੋਵੇ ਇਸ ਪਿੰਡ ਦੇ 30-35 ਘਰਾਂ ਨੂੰ ਬਖਸ਼ਵਾ ਇੱਥੇ ਬਜ਼ੁਰਗ ਦੱਸਦੇ ਆ ਕਿ ਕਿਸੇ ਵੇਲੇ ਕੋਈ ਗੁਰੂ ਮਹਾਰਾਜ ਆਏ ਸੀਗੇ ਉੱਥੇ ਖੂਹ ਦੇ ਵਿੱਚ ਨਹਾਉਂਦੇ ਹੁੰਦੇ ਸੀਗੇ ਨਹਾਉਣ ਦੇ ਨਾਲ ਲੋਕਾਂ ਦੀਆਂ ਗਦੂਤਾਂ ਹਰਨੀਆਂ ਤੇ ਨਾਲਾਂ ਦੇ ਦਰਦ ਲੋਕ ਤਾਂ ਉਹ ਵੀ ਆਉਂਦੇ ਆ ਕਿਸੇ ਨੂੰ ਪੱਥਰੀ ਦੀ ਪ੍ਰੋਬਲਮ ਆ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੇ ਕੋਈ ਦੁੱਖ ਆ ਲੋਕ ਉਹ ਵੀ ਇੱਥੇ ਆਉਂਦੇ ਆ ਇੱਥੇ ਆ ਕੇ ਇਸ਼ਨਾਨ ਕਰਦੇ ਆ ਖੂਹ ਦੇ ਵਿੱਚ ਸਿਰਮ ਲਮਕਣ ਦੇ ਨਾਲ ਹੀ ਇਹਨਾਂ ਦਾ ਦੁੱਖ ਦੂਰ ਹੋ ਜਾਂਦਾ ਆ ਤੁਸੀਂ ਰਾਸ਼ ਦੇਖ ਲਓ ਕਿੰਨਾ ਆ ਰਾਸ਼ ਅੰਦਰ ਵੀ ਦਿਖਾਵਾਂਗੇ ਲੋਕ ਸਵੇਰ ਦੇ 6 ਵਜੇ ਇੱਥੇ ਆ ਜਾਂਦੇ ਆ ਤੇ ਲੋਕ ਆ ਕੇ ਇੱਥੇ ਜੋ ਮਰਿਆਦਾ ਆ ਨਾ ਤਾਂ ਕਿਸੇ ਤੋਂ ਕੋਈ ਰੁਪਈਆ ਲਿਆ ਜਾਂਦਾ ਆ ਨਾ ਕਿਸੇ ਨੂੰ ਪੈਸਿਆਂ ਵਾਸਤੇ ਕਿਹਾ ਜਾਂਦਾ ਹਾਂ ਇੱਕ 10 ਰੁਪਏ ਦਾ ਪਤਾਸਿਆਂ ਦਾ ਪ੍ਰਸ਼ਾਦ ਜਾਂ ਲੱਡੂਆਂ ਦਾ ਪ੍ਰਸ਼ਾਦ ਜਦੋਂ ਲੋਕਾਂ ਨੂੰ ਫਰਕ ਪੈ ਜਾਂਦਾ ਮਾਨਤਾ ਇਸ ਜਗ੍ਹਾ ਦੀ ਲੋਕਾਂ ਦਾ ਵਿਸ਼ਵਾਸ ਇੰਨਾ ਕਾ ਕੋਈ ਲੋਕ ਰਾਜਸਥਾਨ ਤੋਂ ਕੋਈ ਯੂਪੀ ਤੋਂ ਕੋਈ ਬਿਹਾਰ ਤੋਂ ਆਉਂਦੇ ਆ ਅੰਦਰ ਚਲਾਂਗੇ ਗੱਲਬਾਤ ਵੀ ਕਰਾਂਗੇ ਸੰਗਤ ਨਾਲ ਇੱਕ ਜ਼ਰੂਰੀ ਬੇਨਤੀ ਆ ਕਿ ਜਿਹੜਾ ਸਮਾਂ ਆ ਸਿਰਫ ਜਿਹੜੀ ਚੌਂਕੀ ਇੱਥੇ ਭਰੀ ਜਾਂਦੀ ਆ ਸਿਰਫ ਐਤਵਾਰ ਭਰੀ ਜਾਂਦੀ ਆ ਐਤਵਾਰ ਦਾ ਸਵੇਰੇ 6 ਵਜੇ ਤੋਂ ਲੈ ਕੇ 10 ਵਜੇ ਤੱਕ ਇਹਦਾ ਜੋ ਚੌਂਕੀ ਭਰਨ ਦਾ ਸਮਾਂ ਹੁੰਦਾ ਆ ਜਿਹਦੀ ਸ਼ੁਰੂਆਤ ਆ ਗਰਮੀਆਂ ਦਾ ਸਮਾਂ ਲੱਗਾ ਇਹ ਸਰਦੀਆਂ ਦਾ ਸਮਾਂ ਲੱਗਵਾਂ ਗਾਂ ਸਰਦੀਆਂ ਦਾ ਸਮਾਂ ਆ ਜਾਣਾ ਉਦੇ ਮੁਤਾਬਕ ਜੋ ਸਮਾਂ ਸਰਦੀਆਂ ਦਾ ਹੋਗਾ ਉਹਦੇ ਮੁਤਾਬਕ ਤੁਹਾਨੂੰ ਅਸੀਂ ਡਿਸਪਲੇ ਕਰਾਂਗੇ ਕਿ ਸਰਦੀਆਂ ਵਿੱਚ ਕਦੋਂ ਇੱਥੇ ਆਉਣਾ ਆ ਕਿਵੇਂ ਆ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੋਵੇ ਗਦੂਤਾਂ ਹਰਨੀਆਂ ਜਾਂ ਨਲਾਂ ਦੀ ਉਹ ਫ੍ਰੀ ਦੇ ਵਿੱਚ ਇਲਾਜ ਹੁੰਦਾ ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ ਜਾਂਦਾ ਸਿਰਫ ਖੂਹ 'ਚ ਲਟਕਣ ਦੇ ਨਾਲ ਇਹ ਦੁੱਖ ਦੂਰ ਹੁੰਦਾ ਆ ਆਜੋ ਦੋਸਤੋ ਚੱਲਦੇ ਆਂ ਅੰਦਰ ਤੁਸੀਂ ਸੰਗਤ ਦੇਖ ਲਓ ਕਿੰਨੀ ਸੰਗਤ ਆ ਰਹੀ ਆ ਇਹ ਸੰਗਤ ਸਾਰੀ ਇਸ ਇਹ ਗੁਰੂ ਘਰ ਅਲੱਗ ਆ ਇੱਥੇ ਖੂਹ ਆ ਏ ਗੁਰੂ ਮਹਾਰਾਜ ਦਾ ਕੋਈ ਖੂ ਆਜ ਇਹਦੇ ਵਿੱਚ ਲਮਕਣ ਦੇ ਨਾਲ ਇਸ ਬਿਮਾਰੀਆਂ ਦਾ ਬਹੁਤ ਲੋਕਾਂ ਨੂੰ ਹਰਨੀਆਂ ਦੀ ਪ੍ਰੋਬਲਮ ਆndi ਬੱਚਿਆਂ ਨੂੰ ਪ੍ਰੋਬਲਮ ਦੀ ਸੰਗਤ ਦੂਰ ਦਰਾਡੇ ਤੋਂ ਆ ਰਹੀ ਹੈ ਬਜ਼ੁਰਗ ਵੀ ਆਏ ਆ ਬਜ਼ੁਰਗ ਕਿੱਥੋਂ ਆਏ ਆ ਜੀ ਫੋਟੇਗੜ ਸਾਹਿਬ ਤੋਂ ਇਹ ਕਿੰਨਾ ਚਿਰੋਂ ਪਹਿਲਾਂ ਆਏ ਜੀ ਕਦੀ ਹੁਣ ਦੂਜੀ ਵਾਰੀ ਆਏ ਜੀ ਫਰਕ ਪਿਆ ਜੀ ਬਹੁਤ ਫਰਕ ਪਿਆ ਕੀ ਪ੍ਰੋਬਲਮ ਕੀ ਸੀ ਮੇਰੇ ਹਰਨੀਆਂ ਸੀ ਜੀ ਮੈਂ ਤੀਜਾ ਪ੍ਰਸ਼ਨ ਕਰਾਉਣਾ ਸੀ ਜੀ ਹੁਣ ਅੱਛਾ ਜੀ ਹੁਣ ਮੈਨੂੰ ਠੀਕ ਆ ਮੈਂ ਬਿਲਕੁਲ ਆਮ ਮੰਨ ਦਿਓ ਚਮਤਕਾਰ ਬਿਲਕੁਲ ਜੀ ਬਾਬਾ ਚਮਤਕਾਰ ਆ ਦੁਨੀਆ ਦਾ ਭਲਾ ਹੋ ਰਿਹਾ ਜੀ ਅੱਛਾ ਜੀ ਹਾਂ ਜੀ ਇਹ ਹੁਣ ਸਕੈਨ ਕਰਾਈ ਜਾਂ ਆਪ ਨੂੰ ਉਦੋਂ ਹੀ ਪਤਾ ਲੱਗ ਗਿਆ ਕਿ ਨਹੀਂ ਮੈਂ ਤਾਂ ਹੀ ਤਿੰਨ ਆਪਰੇਸ਼ਨ ਕਰਾ ਲਿਆ ਹੁਣ ਦੋ ਕਰਾ ਲੇ ਤੀਜਾ ਕਰਾਉਣਾ ਸੀ ਤੀਜਾ ਕਰਾਉਣਾ ਸੀ ਤੁਹਾਨੂੰ ਕਿਸੇ ਦੱਸ ਪਾਈ ਹੋਣੀ ਮੈਂ ਅਗਲੇ ਦਿਨ ਫਿਰ ਸ਼ਨੀਵਾਰ ਨੂੰ ਮੈਂ ਦੇਖੀ ਸੀ ਅਗਲੇ ਨਾ ਐਤਵਾਰ ਸੀ ਅੱਛਾ ਜੀ ਬਾ ਫਿਰ ਮੈਂ ਅਗਲੇ ਦਿਨ ਆ ਗਿਆ ਠੀਕ ਹੈ ਜੀ ਅੱਜ ਫਿਰ ਮੈਂ ਕੜਾਈ ਬਾਬਾ ਜੀ ਦੀ ਸੁੱਖੀ ਸੀ ਜਿਹੜੀ ਅੱਛਾ ਜੀ ਤੇ ਉਹ ਪੂਰੀ ਕਰਕੇ ਚੱਲਦਾ ਬਾਬਾ ਜੀ ਕਹਿੰਦੇ ਕੋਈ ਰੁਪਈਆ ਨਹੀਂ ਲਿਆ ਜਾਂਦਾ ਕੁਛ ਨਹੀਂ ਇੱਕ ਨਾ ਮੰਗਦੇ ਕਿਸੇ ਤੋਂ ਹਣ ਪਰ ਲੋਕਾਂ ਨੇ ਕਿੰਨੇ ਦੋਖਾ ਹਰਨੀਆਂ ਦੀਆਂ ਗਦੂਤਾਂ ਤਿੰਨਾ ਤਿੰਨ ਤੱਕ ਲੀਪਾਂ ਦੂਰ ਹੁੰਦੀਆਂ ਨੇ ਹਾਂ ਜੀ ਹਰਨੀਆਂ ਗਦੂਦ ਹਾਂ ਜੀ ਤੇ ਇੱਕ ਨਾਲ ਹੋਵੇ ਕਿਸੇ ਦਾ ਬਿਲਕੁਲ ਠੀਕ ਹੋ ਜਾਂਦੇ ਲੋ ਬਿਲਕੁਲ ਠੀਕ ਹੋ ਜਾਂਦੇ ਇਹ ਦੇਖੋ ਜੀ ਸਾਹਮਣੇ ਤੁਹਾਡੇ ਸਾਹਮਣੇ ਉਦਾਹਰਨਾਂ ਆਏ ਜਿਹੜੇ ਲੋਕਾਂ ਨੂੰ ਫਰਕ ਪੈ ਰਿਹਾ ਹੈ ਇਹ ਚਮਤਕਾਰ ਆ ਚਮਤਕਾਰ ਦੀ ਖੂਹ ਕਹਿ ਸਕਦੇ ਆ ਮੈਂ ਬਹੁਤ ਤੰਗਦਾ ਜੀ ਬਹੁਤ ਤੰਗ ਸੀ ਜੀ ਠੀਕ ਹੈ ਭਾਈ ਤੁਸੀਂ ਕਿੱਥੋਂ ਆਏ ਜੀ ਮੈਂ ਪਲੱਥ ਦੇ ਲਾਗੇ ਮੇਤਲੇ ਪਿੰਡ ਆ ਜੀ ਮੇਰਾ ਅੱਛਾ ਜੀ ਮੈਂ 1.5 ਸਾਲ ਪਹਿਲਾਂ ਆਇਆ ਸੀ ਬਿਲਕੁਲ ਠੀਕ ਹੋ ਗਿਆ ਸੀ ਹੁਣ ਤਾਂ ਮੈਂ ਦੂਏ ਦੋ ਬੰਦੇ ਆਪਣੇ ਦੋਸਤ ਲੈ ਕੇ ਆਇਆ ਦੇਖੋ ਇਦਾਂ ਸੰਗਤ ਦੱਸ ਕੇ ਵੀ ਆਉਂਦੀ ਹੈ ਨਾ ਹੋਰ ਚਾਰ ਬੰਦੇ ਹੋਰ ਨਾਲ ਲੈ ਕੇ ਆਉਂਦੇ ਆ ਹਾਂ ਜੀ ਐਡ ਨਾਲ ਬਹੁਤ ਫਰਕ ਪੈਂਦਾ ਜੀ ਬਿਲਕੁਲ ਨਹੀਂ ਮੈਂ ਠੀਕ ਹੋ ਗਿਆ ਹਾਂ ਲੋਕਾਂ ਦਾ ਭਲਾ ਕਰਦੇ ਹਾਂ ਜੀ ਹਾਂ ਜੀ ਬਿਲਕੁਲ ਜੀ ਮੈਂ ਵਧੀਆ ਚਾਹੁੰਦਾ ਹਾਂ ਤੁਹਾਡੇ ਚੈਨਲ ਨੂੰ ਮੁਬਾਰਕਬਾਦ ਆ ਤੁਸੀਂ ਲੋਕਾਂ ਦਾ ਭਲਾ ਕਰ ਰਹੇ ਹੋ ਜੀ ਠੀਕ ਹੈ ਜੀ ਉਹ ਮੈਂ ਤਾਂ ਠੀਕ ਹੋ ਗਿਆ ਸੀ ਦੋ ਵਾਰੀ ਆਇਆ ਜ ਤੇ ਮੈਂ ਉਹਨਾਂ ਨੂੰ ਲੈ ਕੇ ਆਇਆ ਸੀ ਮੈਨੂੰ ਵੀ ਡਾਕਟਰ ਕਹਿੰਦੇ ਸੀ ਆਪਰੇਸ਼ਨ ਕਰਾ ਹੋਰ ਹੱਲ ਨਹੀਂਗਾ ਠੀਕ ਹੈ ਜੀ ਦੋਸਤੋ ਇਹ ਇਹ ਲੋਕਾਂ ਦੀ ਆਸਤਾ ਹੈ ਇਹ ਨੂੰ ਚਮਤਕਾਰਿਕ ਹੂਆ ਦਰਵੇਸ਼ ਵੀ ਦੇਖੋ ਇੱਥੇ ਆਉਂਦੇ ਆ ਕਿੰਨੇ ਲੋਕ ਆਉਂਦੇ ਆ ਆਜੋ ਅੰਦਰ ਚੱਲਦੇ ਆ ਲੋਕਾਂ ਦਾ ਰਸ਼ ਹੋਆ ਦੇਖੋ ਕਿਵੇਂ ਲੋਕ ਆਉਂਦੇ ਆ ਇੱਥੇ ਇਹ ਕੜਾਈ ਚੜਦੀ ਆ 250 ਗ੍ਰਾਮ ਚੌਲ 150 ਗ੍ਰਾਮ ਚੀਨੀ 100 ਗ੍ਰਾਮ ਦੇਸੀ ghee ਜੋ ਵੀ ਜਦੋਂ ਬੰਦਾ ਠੀਕ ਹੁੰਦਾ ਹੈ ਸਾਹਮਣੇ ਜੋ ਬੋਰਡ ਤੇ ਲਿਖਿਆ ਆ ਜਿਹੜਾ ਸਰਦੀਆਂ ਦਾ ਸਮਾਂ ਆ ਉਸ 8 ਵਜੇ ਤੋਂ ਲੈ ਕੇ 10 ਵਜੇ ਤੱਕ ਤੇ ਗਰਮੀ ਦਾ ਸਮਾਂ 7:30 ਤੋਂ 9:00 ਦਾ ਸਮਾਂ ਆ ਤੇ ਸਿਰਫ ਐਤਵਾਰ ਇਸ ਥਾਂ ਦੇ ਉੱਪਰ ਚੌਂਕੀ ਭਰੀ ਜਾਂਦੀ ਆ ਜਿਹੜਾ ਲੋਕਾਂ ਦਾ ਇਕੱਠ ਹੁੰਦਾ ਆ ਜੀ ਕਿਹੜੇ ਕਿਹੜੇ ਦੁੱਖ ਦੂਰ ਹੁੰਦੇ ਇੱਥੇ ਖੂਚ ਲਟਕਣ ਦੇ ਨਾਲ ਜੀ ਇੱਥੇ ਜੀ ਨਾਲ ਗਦੂਦਾਂ ਹਰਨੀ ਆ ਹਾਂ ਜਾਨੀ ਆਈ ਸਾਰੇ ਦੁਖਾਂ ਵਾਲੇ ਆ ਜਾਂਦੇ ਆ ਉਹ ਵੀ ਠੀਕ ਹੋ ਕੀ ਜਾਂਦੇ ਆ ਇਹ ਅੱਜ ਤੋਂ 300 ਸਾਲ ਜਾਂ 400 ਸਾਲ ਪਹਿਲਾਂ ਇੱਥੇ ਮਹਾਪੁਰਸ਼ ਆਏ ਉਹ ਗੁਰਦੁਆਰਾ ਸਾਹਿਬ ਬਣਿਆ ਆ ਉੱਥੇ ਉਸ ਟਾਈਮ ਢਿੜੀ ਸੀਗੀ ਹੂੰ ਇਹ ਖੂਆ ਜਿਹੜਾ ਇਨਕੀਟ ਦਾ ਬਣਿਆ ਹੋਇਆ ਨਾਨਕਸ਼ਾਹੀ ਏਟ ਦਾ ਜੀ ਇੱਥੇ ਮਹਾਪੁਰਸ਼ ਇਸ਼ਨਾਨ ਕਰਦੇ ਸੀ ਜਲ ਪਾਣੀ ਇੱਥੋਂ ਕਰਦੇ ਸੀ ਜੀ ਸਾਡੇ ਜਿਹੜੇ ਘਰਾਂ ਨੇ ਬਖਸ਼ ਬਜ਼ੁਰਗਾਂ ਨੇ ਉਸ ਟਾਈਮ 'ਚ ਜੀ ਉਹਨਾਂ ਨੂੰ ਜਲ ਪਾਣੀ ਕਰਾਇਆ ਪ੍ਰਸ਼ਾਦਾ ਛਕਾਇਆ ਉਹਨਾਂ ਘਰੋਂ ਘਰਾਂ ਨੂੰ ਉਹ ਜਾਂਦੇ ਹੋਏ ਬਖਸ਼ਿਸ਼ ਕਰ ਗਏ ਸੀ ਤੇ ਉਹ ਅਸੀਂ ਹੁਣ ਚਾਰ ਪੀੜੀਆਂ ਦੇ ਸਾਡੇ ਨਾਂ ਲਿਖੇ ਹੋਏ ਨੇ ਜੀ ਤੇ ਅਸੀਂ ਉਹ ਬਖਸ਼ਿਸ਼ ਦੇ ਮੁਤਾਬਕ ਅਸੀਂ ਕਰੇ ਕਰੀ ਜਾਂਦੇ ਆ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਕਰਨਗੀਆਂ ਇਹ ਸਾਡੀ ਸੇਵਾ ਜੀ ਲੋਕਾਂ ਦੇ ਦੁੱਖ ਦੂਰ ਹੁੰਦੇ ਆ ਲੋਕ ਹੰਦੂਰ ਉਧਰੋਂ ਆਉਂਦੇ ਆ ਬਜ਼ੁਰਗ ਜੀ ਬਾਬਾ ਜੋ ਕਿੱਥੋਂ ਆਏ ਪਿੰਡ ਚ ਆ ਗਏ ਆ ਇਹ ਬਾਈ ਜੀ ਹਣਾ ਬਾਈ ਜੀ ਕਾਦਾ ਕਲਾ ਇਲਾਜ ਹੁੰਦਾ ਕਿਵੇਂ ਹੁੰਦਾ ਆ ਇੱਥੇ ਹਰਨੀਆਂ ਦਾ ਨਲਾਂ ਦਾ ਗਦੂਦਾਂ ਦਾ ਜੀ ਬਿਲਕੁਲ ਫ੍ਰੀ ਆ ਜੀ ਬਿਲਕੁਲ ਫ੍ਰੀ ਆ ਲਾ ਕੇ ਕਹਿੰਦੇ ਇੱਕ ਖੂਜ ਲਟਕਣ ਦੇ ਨਾਲ ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਆ ਹਾਂਜੀ ਬਿਲਕੁਲ ਜੀ ਲੋਕਾਂ ਦੀ ਸ਼ਰਧਾ ਜੀ ਲੋਕ ਮੰਨਦੇ ਨੇ ਜੀ ਇਹ ਜਗ੍ਹਾ ਨੂੰ ਬਖਸ਼ ਹੈ ਭਾਜੀ ਕੀ ਆਉਣ ਤੋਂ ਪਹਿਲਾਂ ਸੰਗਤ ਕਿੱਥੇ ਆਵੇ ਕਿਵੇਂ ਆਵੇ ਕੀ ਰੂਲ ਵਾ ਇਹ ਜੰਡੇਆਲੀ ਪਿੰਡ ਆ ਜੀ ਜ਼ਿਲ੍ਹਾ ਲੁਧਿਆਣਾ ਵਾ ਕਵਾੜਾ ਜੰਡੇਆਲੀ ਪਿੰਡ ਪੈਂਦਾ ਜੀ ਇਹ ਠੀਕ ਆ ਜੀ ਤੇ ਇੱਥੇ ਆ ਕੇ ਜਿਵੇਂ ਖਾਲੀ ਪੇਟ ਆਉਣਾ ਪੈਂਦਾ ਜੀ ਇਹ ਜੇ ਕੁਛ ਨਾਲ ਖਾਣ ਪੀਣ ਨੂੰ ਆਪਾਂ ਲੈ ਕੇ ਆਂਦਾ ਉਹ ਖਾਣਾ ਪੀਣਾ ਨਹੀਂ ਹੈਗਾ ਜੀ ਪਹਿਲੀ ਗੇਰ ਆਉਣਾ ਸੱਚੇ ਮੂਹੇ ਆਉਣਾ ਖਾਦੇ ਪੀਦੇ ਬਿਨਾ ਖਾਲੀ ਪੇਟ ਆ ਠੀਕ ਹੈ ਜੀ ਹਾਂਜੀ ਨਾਲ ਕੁਛ ਲੈ ਕੇ ਆਉਣਾ ਭਾਜੀ ਹੋਰ ਨਹੀਂ ਹੋਰ ਕੁਛ ਨਹੀਂ ਲੈ ਕੇ ਕੋਈ ਰਿਪੋਰਟ ਕੁਛ ਇਦਾਂ ਨਹੀਂ ਕੁਛ ਨਹੀਂ ਲੈ ਕੇ ਆਉਣਾ ਜੀ ਸਿਰਫ 10 ਰੁਪਏ ਦਾ ਪ੍ਰਸ਼ਾਦ ਲੈ ਕੇ ਆਉਣਾ ਪਤਾਸੇ ਦਾ ਹਰਨੀਆਂ ਗਦੂਤਾ ਨਲਾ ਇਨਾਂ ਦਾ ਤਾਂ ਇਲਾਜ ਜਿਹੜੀ ਬਖਸ਼ਵਾਂ ਲੋਕ ਹੋਰ ਵੀ ਆਉਂਦੇ ਜਿਨ੍ਹਾਂ ਨੂੰ ਸ਼ੂਗਰ ਆਉ ਵੀ ਆਉਂਦੇ ਆ ਜਿਨ੍ਹਾਂ ਦਾ ਬੀਪੀ ਦੀ ਪ੍ਰੋਬਲਮ ਉਹ ਵੀ ਆਉਂਦੀ ਹੈ ਨਾ ਬਿਲਕੁਲ ਆਉਂਦੇ ਜੀ ਬਿਲਕੁਲ ਆਰਾਮ ਆ ਵੀ ਆਉਂਦਾ ਲੋਕਾਂ ਨੂੰ ਆ ਕੇ ਆ ਕੇ ਦੱਸਦੇ ਵੀ ਨੇ ਜੀ ਠੀਕ ਹੈ ਜੀ ਕਿ ਸਾਨੂੰ ਆਰਾਮ ਆ ਬਿਲਕੁਲ ਕੀ ਬਾਤ ਹੈ ਇਹ ਇਹ ਚਮਤਕਾਰ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ ਗੁਰੂ ਮਹਾਰਾਜ ਦੀ ਬਖਸ਼ਵਾਂ ਜੋ ਇਹ ਜੇ ਚਮਤਕਾਰ ਹੋਣ ਲੱਗੇ ਹੋ ਤੇ ਇਹ ਹੁਣ 30-35 ਘਰ ਹੋ ਗਏ ਜਦੋਂ ਇੱਕ ਘਰ ਦੀ ਇੱਕ ਘਰ ਨੂੰ ਵਕਸਤ ਸੀਗੀ ਤੇ ਹੁਣ 30-35 ਘਰ ਹੋ ਗਏ ਤੇ ਦੋ ਦੋ ਤਿੰਨ ਕੁ ਸਾਲ ਹੋ ਗਿਆ ਹੋਊਗਾ ਦੋ ਤਿੰਨ ਦੋ 250 ਸਾਲ ਤੇ ਸਾਨੂੰ ਜਿੰਨਾ ਕੁ ਮਾੜਾ ਮੋਟਾ ਪਤਾ ਬਾਕੀ ਜਿਹੜਾ ਇੱਥੇ ਬਾਬਾ ਜੀ ਆਏ ਸੀਗੇ ਇਸ਼ਨਾਨ ਕਰਕੇ ਜਾਂਦੇ ਸੀ ਜਿਨ੍ਹਾਂ ਦੀਆਂ ਹਰਨੀਆਂ ਠੀਕ ਹੋ ਜਾਂਦੀ ਸੀ ਉਹਨਾਂ ਦੇ ਨਾਂ ਦਾ ਸਾਨੂੰ ਨਹੀਂ ਪਤਾ ਸਾਡੇ ਬਜ਼ੁਰਗਾਂ ਨੂੰ ਨਹੀਂ ਪਤਾ ਇਸ ਕਰਕੇ ਬਸ ਜਿੱਥੇ ਉਹ ਮਹਿਂਦੇ ਸੀ ਉੱਥੇ ਗੁਰਦੁਆਰਾ ਬਣਿਆ ਇੱਥੇ ਉਹ ਇਸ਼ਨਾਨ ਕਰਕੇ ਜਾਂਦੇ ਸੀ ਤੁਹਾਡੇ ਵੱਡੇ ਬਡੇਰੇ ਸ਼ੁਰੂ ਤੋਂ ਇਹ ਸਕੂਲ ਦੇ ਵਿੱਚ ਲਮਕਾਉਂਦੇ ਆ ਲਮਕਾਉਂਦੇ ਆ ਹਾਂ ਜੀ ਲਮਕਾਉਣ ਦੇ ਨਾਲ ਕਿਹੜੀ ਕਿਹੜੀ ਰੋਗ ਠੀਕ ਹੋ ਜਾਂਦੀ ਆ ਹਰਨੀਆਂ ਤੇ ਗਦੂਦਾਂ ਦੀ ਬਖਸ਼ਾ ਆ ਜਾਂਦੀ ਆ ਸਾਰੇ ਬਿਮਾਰੀਆਂ ਵਾਲੇ ਲਮਕਾਉਣਾ ਉਹਨਾਂ ਨੂੰ ਦੋ ਚੀਜ਼ ਦੋ ਨੂੰ ਹਰਨੀਆਂ ਤੇ ਗਦੂਦਾਂ ਵਾਲਿਆਂ ਅੱਛਾ ਜੀ ਹਰਨੀਆਂ ਹੁੰਦੀਆਂ ਨੇ ਕਿਤੇ ਵੀ ਹੋਣ ਗਦੂਦਾਂ ਹੁੰਦੀਆਂ ਨੇ ਪਿਸ਼ਾਬ ਰੁਕ ਜਾਂਦਾ ਮੇਰੀ ਉਮਰ ਦੇ ਆਂਦਾ ਜਦੋਂ ਰੁਕ ਜਾਂਦਾ ਜਾਂ ਜਿਆਦਾ ਆਉਣ ਲੱਗਦਾ ਜਿਆਦਾ ਉੱਪਰ ਹੀ ਪ੍ਰੋਬਲਮ ਆਉਣ ਲੱਗ ਪੈਂਦੀ ਆ ਉਹਨੂੰ ਹਰਨੀਆਂ ਤੇ ਗਦੂਦਾਂ ਵਾਲਿਆਂ ਨੂੰ ਵਿੱਚ ਲਮਕਾਉਣਾ ਬਾਕੀ ਸਾਰਿਆਂ ਨੇ ਚੌਂਕੀ ਭਰ ਕੇ ਚਲੇ ਜਾਂਦੇ ਬਾਬਾ ਜੀ ਕੀ ਨਹੀਂ ਆਂਦਾ ਕੈਂਸਰ ਵੀ ਠੀਕ ਹੋ ਜਾਂ ਮੀਟਿੰਗ ਕੀ ਆ ਜੀ ਇੱਥੇ ਐਤਵਾਰ 8 ਵਜੇ ਤੋਂ 10 ਵਜੇ ਤੱਕ ਹੱਥ ਥੋੜਾ ਹੁੰਦਾ ਜਿੰਨੀ ਜਿਵੇਂ ਇਹ ਮੁੰਡੇ ਕਰਦੇ ਆ 30 35 ਘਰਨੇ ਕੋਈ ਵੀ ਕਰ ਸਕਦਾ ਇਹਨੇ ਨਿਰਣਾ ਰਹਿਣਾ 10 ਵਜੇ ਤੱਕ ਠੀਕ ਕਰਦਾ ਜਿਹੜੇ ਬੁੜੇ ਹੁੰਦੇ ਸੀ ਪਹਿਲਾਂ ਸਾਧਨ ਨਹੀਂ ਸੀ ਹੁੰਦਾ ਆਉਣ ਦਾ ਉਹ 3 ਵਜੇ ਤੱਕ ਕਰਦੇ ਹੁੰਦੇ ਸੀ ਜਦੋਂ ਜਦੋਂ ਸਾਧਨ ਨਹੀਂ ਸੀ ਹੁੰਦੇ ਆਉਣ ਦੇ ਜਦੋਂ ਅਸੀਂ ਮੁੰਡੇ ਖੁੰਡੇ ਹੁੰਦੇ ਸੀ ਠੀਕ ਹੈ ਜੀ ਤੇ ਇਹ ਹੁਣ ਜਾਨੀ 10 ਵਜੇ ਤੱਕ ਰੇ ਮੁੰਡਾ ਜਿੰਨੀ ਵਾਰ ਕਰਨਾ ਉਨੀ ਵਾਰ ਨਾ ਆਉਣਾ ਉਹਨੇ ਅਜੀ ਕੋ ਜਿੰਨੀ ਜਿਹਦਾ ਵੀ ਕਰਨਾ ਆ ਹਾ 10 ਵਾਰ ਨਾ ਹੋਣਾ ਜੇ 20 ਆਗੇ 30 ਆਗੇ 40 ਆਗੇ 50 ਆਗੇ ਕੋਨੀ ਵਾਰ ਇਹ ਜਾਨੀ ਵਾਰੀ ਸੰਗਤ ਆ ਯਾਨੀ ਸਾਰੇ ਤਾਂ ਨਹੀਂ ਪੁੱਤ ਕਰਾਉਣ ਵਾਲੇ ਹੈਗੇ ਵਿੱਚ ਉਦੋਂ ਵੀ ਆਲੇ ਦੂਏ ਵੀ ਹੈ ਨਾ ਉਦਾਂ ਹੀ ਨਾਲ ਆਏ ਹੋਏ ਨੇ ਜਾਂ ਉਦਾਂ ਬੈਠਣ ਵਾਲੇ ਨੇ ਜਿਹੜੇ ਕਰਾਉਣ ਵਾਲੇ ਆ ਉਹ ਮੇਰਾ ਖਿਆਲ 40 45 50 ਜਦੋਂ ਜਿਆਦਾ ਜਿਆਦਾ 50 ਹੋਗੇ ਬਾਬਾ ਜੀ ਇਦਾਂ ਹੀ ਸੰਗਤ ਦਾ ਰਸ ਹੁੰਦਾ ਹੈ ਨਾ ਬਾਬਾ ਜੀ ਦੀ ਕਿਰਪਾ ਆ ਲੋਕ ਦੱਸ ਰਹੇ ਆ ਕਿ ਬਹੁਤ ਫਰਕ ਪਿਆ ਆ ਬਾਬਾ ਜੀ ਸਮਾਂ ਕਦੋਂ ਆ ਕਿਉਂਕਿ ਕਈ ਦੱਸਦੇ ਨਹੀਂ ਹੈਗੇ ਸਮਾਂ ਕਦੋਂ ਆਉਣ ਦਾ ਇੱਥੇ ਐਤਵਾਰ ਐਤਵਾਰ ਖਾਲੀ ਪੇਟ ਖਾਲੀ ਪੇਟ 8 ਵਜੇ ਤੋਂ 10 ਵਜੇ ਤੱਕ ਠੀਕ ਆ ਜੀ ਐਤਵਾਰ ਖਾਲੀ ਪੇਟ 8 ਵਜੇ ਤੋਂ 10 ਵਜੇ ਤੱਕ ਜਿਹੜੀ ਬਾਬਾ ਜੀ ਦੀ ਕਿਰਪਾ ਉਹਦਾ ਤਾਂ ਦੁੱਖ ਸਾਰੇ ਦੂਰ ਹੁੰਦੇ ਸ਼ਰਧਾ ਹੋਣੀ ਚਾਹੀਦੀ ਆ ਪਰ ਮੇਨ ਗਦੂਤਾਂ ਦਾ ਹਰ ਨਹੀਂ ਹਰਨੀਆਂ ਦਾ ਬਖਸ਼ੇ ਚੀਜ਼ ਦੀ ਆ ਠੀਕ ਆ ਜੀ ਖੂਨ ਨੂੰ ਠੀਕ ਆ ਜੀ ਖੂਨ ਨੂੰ ਬਖਸ਼ਾ ਤੇ ਲਟਕਾਉਣ ਵਾਸਤੇ ਜਿਹੜਾ ਲਟਕਾਉਂਦਾ ਮੁੰਡਾ ਵਾ ਉਹ ਉਹਨਾਂ ਦੇ ਉਹ ਕਰਾਂ ਨੂੰ ਬਖਸ਼ਾ ਠੀਕ ਹੈ ਜੀ ਕਿਉਂਕਿ ਖੂਹੇ ਤਲ ਡਕਾਉਣਾ ਨਹੀਂ ਉਹ ਮੁੰਡਾ ਲਗਾਉਂਦਾ ਹੁਣ ਉਹ ਪਹਿਲਾਂ ਲੋਕ ਡਰਦੇ ਹੁੰਦੇ ਸੀ ਹੁਣ ਆਪਾਂ ਉਹ ਲਵਾ ਲਿਆ ਜਿੱਥੇ ਲੱਗਾ ਹੋਇਆ ਹੈ ਕੋਈ ਡਰਨ ਦੀ ਲੋੜ ਨਹੀਂ ਹੈਗੀ ਪਹਿਲਾਂ ਬੁੜੇ ਨਹੀਂ ਸੀ ਨਾਉਣ ਬੰਦੇ ਜਿਹੜੇ ਸਾਡੇ ਬੁੜੇ ਸੀ ਉਹ ਕਹਿੰਦੇ ਨਹੀਂ ਅੱਜ ਤੱਕ ਕਰਤਾ ਕੋਈ ਕਰਿਆ ਨਹੀਂ ਜਦੋਂ ਰਾਸ਼ ਘਟ ਹੁੰਦਾ ਸੀ ਲੋਕ ਡਰਦੇ ਨਹੀਂ ਸੀ ਹੁਣ ਲੋਕ ਡਰਦੇ ਆ ਹੁਣ ਤਾਂ ਖੂਹ ਤੋਂ ਦੇਖ ਕੇ ਡਰ ਲੱਗਦਾ ਅੱਗੇ ਖੂਹ ਚ ਉਤਰ ਜਾਂਦੇ ਸੀ ਲੋਕ ਇਹ ਕਾਫੀ ਡੂੰਘਾ ਖੂਹ ਆ 40 ਫੁੱਟ ਡੂੰਘਾ ਠੀਕ ਹੈ ਜੀ 40 ਫੁੱਟ ਸੰਗਤ ਦਾ ਰਾਜ ਕਾਫੀ ਆ ਬਾਬਾ ਜੀ ਅੱਜ ਮੀਂਹ ਕਰਕੇ ਕੱਟਾ ਠੀਕ ਹੈ ਜੀ ਨਹੀਂ ਜ਼ਿਆਦਾ ਹੁੰਦਾ ਇਹ ਤਾਂ ਠੀਕ ਹੈ ਜੀ ਇਹ ਬਹੁਤ ਵੱਡੀ ਸੇਵਾ ਹੈ ਬਾਬਾ ਜੀ ਤੇ ਲੋਕ ਦੁਖੀ ਵੀ ਨੇ ਬਹੁਤ ਬਹੁਤ ਦੁਖੀ ਨੇ ਲੋਕ ਹਾਂ ਇਹ ਆਰਾਮ ਆਉਣਾ ਚਾਹੀਦਾ ਆਰਾਮ ਆਉਂਦਾ ਬਹੁਤ ਬਾਬਾ ਜੀ ਇਹ ਜਦੋਂ ਕਿਸੇ ਸੰਗਤ ਆਉਂਦੀ ਆ ਕਹਿੰਦੇ ਇੱਥੇ ਪੈਸਾ ਤੱਕ ਨਹੀਂ ਲਿਆ ਜਾਂਦਾ ਨਹੀਂ ਪੈਸਾ ਅਜੇ ਤੱਕ ਤਾਂ ਕਿਸੇ ਤੋਂ ਨਹੀਂ ਲਿਆ ਕਿਸੇ ਤੋਂ ਪੈਸਾ ਨਹੀਂ ਲੈਂਦੇ ਜੇ ਕਈ ਲੋਕ ਕਹਿੰਨਾ ਪੈਸਾ ਦੇ ਕੇ ਖੁਸ਼ ਨੇ ਫਿਰ ਉਹਨਾਂ ਨੂੰ ਕਹਿੰਦੇ ਆ ਵੀ ਕਾਰਡ ਛਪਾ ਦਿਓ ਜਾਤ ਉਹ ਜਿਹੜੇ ਥੱਲੇ ਪਛਾਈਦੇ ਉਹ ਲੈ ਆਉਂਦੇ ਆਪਣੀ ਮਰਜ਼ੀ ਨਾਲ ਠੀਕ ਹੈ ਜੀ ਫਿਰ ਉਹ ਨਹੀਂ ਹਟਦੇ ਜਿੱਦਾਂ ਕਿਸੇ ਨੇ ਆਉਣਾ ਹੈ ਇੱਥੇ ਸਾਡੀ ਵੀਡੀਓ ਦੇਖ ਕੇ ਉਹ ਆਪਣੇ ਲਈ ਕੋਈ ਡੱਬਾ ਕੋਈ ਜਿੱਦਾਂ ਕਿ ਕਈ ਸੰ ਪਤਾਸੇ ਲੈ ਕੇ ਜਾਂਦੇ ਜਾਂ ਪਤਾਸੇ ਇੱਤੋਂ ਹੀ ਮਿਲ ਜਾਂਦੇ ਆ ਠੀਕ ਹੈ ਜੀ ਲੱਡੀਆਂ ਦਾ ਡੱਬਾ ਘਰੋਂ ਲੈਣਾ ਪੜੀਗਾ ਠੀਕ ਹੈ ਜੀ ਲੱਡੂਆਂ ਦਾ ਡੱਬਾ ਘਰੋਂ ਲਿਆਉਣਾ ਉਹ ਦੂਜੇ ਐਤਵਾਰ ਜਦੋਂ ਫਰਕ ਪੈਣਾ ਸ਼ੁਰੂ ਹੋ ਹਾਂ ਸ਼ੁਰੂ ਹੋ ਦੂਜੀ ਵਾਰੀ ਦੂਜੀ ਵਾਰੀ ਠੀਕ ਹੈ ਬਾਬਾ ਜੀ ਠੀਕ ਹੈ ਬਾਕੀ ਹੋਰ ਤੁਸੀਂ ਐ ਕਰੋ ਹੋਰ ਕਿਸੇ ਤੋਂ ਪੁੱਛ ਲਓ ਜਿਹੜਾ ਤੁਸੀਂ ਪਹਿਲਾਂ ਦੁੱਧ ਦਾ ਬੱਲੇ ਬੱਧਾ ਕਿਲੋ ਦਾ ਲੈਣਾ ਤੁਸੀਂ ਪਹਿਲਾਂ ਆਏ ਜੀ ਪਹਿਲਾਂ ਆਇਆ ਮੈਂ ਦੂਜੀ ਦੂਜੀ ਵਾਰ ਆਇਆ ਮੈਂ ਦੂਜੀ ਵਾਰ ਹੀ ਫਰਕ ਸ਼ੁਰੂ ਹੋ ਗਿਆ ਜੀ ਹਾਂਜੀ ਫਰਕ ਕੀ ਪ੍ਰੋਬਲਮ ਸੀਗੀ ਜੀ ਮੈਨੂੰ ਤਾਂ ਕਦੂਦਾਂ ਦੀ ਆ ਮੇਰੇ ਨਾਲ ਸਾਡਾ ਭਾਈ ਸਾਹਿਬ ਆ ਉਹਨਾਂ ਨੂੰ ਹਰਨੀਆਂ ਦੀ ਸੀਗੀ ਤੇ ਦਰਦ ਬਹੁਤ ਹੁੰਦਾ ਸੀ ਦਰਦ ਦੁੱਧਨ ਦਾ ਹਟ ਗਿਆ ਜਦੋਂ ਦੇ ਤੁਸੀਂ ਇੱਥੇ ਲੰਮ ਕੇ ਗਏ ਆਉਣ ਦੇ ਲੰਮ ਕੇ ਹਟ ਗਿਆ ਠੀਕ ਆ ਜੀ ਹਾਂਜੀ ਇਹ ਕਿੰਨਾ ਚਿਰ ਹੋ ਗਿਆ ਜੀ ਐ ਮੈਨੂੰ ਤਾਂ ਪਿਛਲੇ ਹਫਤੇ ਆ ਕੇ ਗਿਆ ਪਰ ਮੈਂ ਇਹਦਾ ਵੀਡੀਓ ਦੇਖ ਮੈਂ ਤਾਂ ਸਰ ਬਹੁਤ ਵਾਰ ਹੀ ਆਇਆ ਮੈਂ ਤਾਂ ਘੱਟੋ ਘੱਟ 25 30 ਬੰਦਿਆਂ ਨੂੰ ਲੈ ਕੇ ਆ ਗਿਆ ਠੀਕ ਹੈ ਜੀ ਸਾਰੇ ਬਿਲਕੁਲ ਠੀਕ ਹੈ ਜੀ ਬਿਲਕੁਲ ਠੀਕ ਹੈ ਲੋ ਕਿੰਨੀ ਪਰਮਾਤਮਾ ਦੀ ਕਿਰਪਾ ਹਾਂਜੀ ਹਾਂਜੀ ਕਿਰਪਾ ਉਹਨਾਂ ਦੀ ਇੱਕ ਲੰਗਣ ਦੇ ਨਾਲ ਹਾਂਜੀ ਹਾਂਜੀ ਆਪਰੇਸ਼ਨ ਕਰਾਉਣੇ ਆ ਕਿੰਨਾ ਖਰਚਾ ਆ ਇੱਥੇ ਕੋਈ ਲੋਭ ਲਾਲਚ ਨਹੀਂ ਕੋ ਤਾਕਤ ਵੀ ਇਤਨੀ ਹੈਗਾ ਕੋਈ ਪੈਸਾ ਨਹੀਂ ਚੜਦਾ ਕੋਈ ਗੱਲਾ ਨਹੀਂ ਹੈਗਾ ਠੀਕ ਇਹ ਪਰਮਾਤਮਾ ਦੀ ਕਿਰਪਾ ਹੈ ਜੀ ਆਪਾਂ ਕਹਿ ਸਕਦੇ ਹਾਂ ਜੀ ਉਹਨਾਂ ਨੇ ਬਖਸ਼ ਕੀਤੀ ਹੂਆ ਸਹੀ ਹੈ ਜੀ ਸਹੀ ਉਹ ਸਾਰਾ ਕੁਝ ਇੱਥੇ ਹੈ ਨਾ ਹਾਂਜੀ ਹਾਂਜੀ ਇੱਥੇ ਪਹਿਲੀ ਗੱਲ ਤਾਂ ਇਹ ਆ ਵੀ ਕੋਈ ਕਿਸੇ ਕਿਸਮ ਦਾ ਜਾਨੀ ਕਿ ਲੋਭ ਲਾਲਚ ਨਹੀਂ ਜੀ ਕੋਈ ਪੈਸੇ ਦੀ ਕੋਈ ਇਹ ਨਹੀਂ ਵੀ ਗੱਲਾ ਰੱਖਿਆ ਕੋਈ ਗੱਲੇ ਚ ਪੈਸ ਬਿਲਕੁਲ ਨਹੀਂ ਕਿ ਸਿਰਫ 10 ਰੁਪਏ ਦਾ ਪ੍ਰਸ਼ਾਦ ਪਤਲ ਸਿੰਘ ਦਾ ਉਹੀ ਪ੍ਰਸ਼ਾਦ ਤੁਹਾਨੂੰ ਬਾਅਦ ਚ ਦੇ ਦਿੰਦੇ ਹਾਂ ਉਹੀ ਪ੍ਰਸ਼ਾਦ ਆਉਂਦਾ ਹੈ ਵੰਡ ਵੀ ਜਾਂਦੀ ਹੈ ਸੰਗ ਵਿੱਚ ਵੰਡੀ ਜਾਂਦੀ ਹੈ ਕੋਈ ਲਾਲਚ ਨਹੀਂ ਦੇਖਣਾ ਹਾਂਜੀ ਹਾਂਜੀ ਮੈਂ ਤਾਂ ਅੱਜ ਇੱਕ ਹੋਰ ਬੱਚੇ ਨੂੰ ਲੈ ਕੇ ਆਇਆ ਅੱਛਾ ਜੀ ਤੇ ਬਸ ਮੇਰੇ ਨਾਲ ਹੀ ਆਇਆ ਮੈਂ ਮਾਲਪੁਰ ਤੋਂ ਆਇਆ ਜੀ ਜ਼ਿਲ੍ਹਾ ਸ਼ਿਆਲਪੁਰ ਕਿੰਨੀ ਵਾਰੀ ਫਰਕ ਪੈ ਜਾਂਦਾ ਜੀ ਦੂਜੇ ਐਤਵਾਰ ਬਸ ਦੋਸਤੋ ਬਦੂਤਾਂ ਹਰਨੀਆਂ ਨੂੰ ਪ੍ਰੋਬਲਮ ਜਿੰਨਾਂ ਨੂੰ ਲੋਕਾਂ ਨੂੰ ਪ੍ਰੋਬਲਮ ਦੀ ਆ ਇੱਕ ਦੋ ਵਾਰੀ ਆਉਣਾ ਫਰਕ ਪੈ ਜਾਂਦਾ ਹਾਂਜੀ ਹਾਂਜੀ ਬਸ ਦੋ ਵਾਰੀ ਆਉਣਾ ਪੈਂਦਾ ਦੋ ਵਾਰੀ ਤਾਂ ਆਣਾ ਪੈਂਦਾ ਜੇ ਕਈ ਵਾਰ ਪਿੰਡਾਂ ਚ ਖੂਹ ਨਹੀਂ ਮਿਲਦੇ ਸ਼ਹਿਰਾਂ ਚ ਨਹੀਂ ਮਿਲਦੇ ਫਿਰ ਇੱਥੇ ਆਉਣਾ ਪੈਂਦਾ ਹੈ ਅੱਛਾ ਜੀ ਨਹੀਂ ਤਾਂ ਆਪਣੇ ਤੁਸੀਂ ਜਿੱਥੇ ਪਿੰਡ ਹੈ ਜਿੱਥੋਂ ਆਏ ਆ ਕਿ ਉੱਥੇ ਕੋਈ ਖੂਹ ਮਿਲਦਾ ਤੁਹਾਨੂੰ ਉੱਥੋਂ ਤੁਸੀਂ ਮੱਥਾ ਟੇਕ ਸਕਦੇ ਆ ਅੱਛਾ ਉੱਥੇ ਟੇਕ ਸਕਦੇ ਆ ਹਾਂਜੀ ਹਾਂਜੀ ਦੂਜੀ ਗੱਲ ਉਹ ਜਿਹੜੀ ਬੰਨਾਂ ਲਈ ਸੀ ਇਟਾਣਿਆ ਜੀ ਹਾਂਜੀ ਹਾਂਜੀ ਉਹ ਕਿਸੇ ਕਿਸਮ ਦਾ ਲਾਲਚ ਨਹੀਂ ਹੈਗਾ ਇਹਸ ਬੰਦਿਆਂ ਨੂੰ ਦੇਖੋ ਸਾਡੇ ਕੋਲ ਟਾਈਮ ਨਹੀਂ ਹੈਗਾ 10 ਮਿੰਟ ਦਾ ਕਿਸੇ ਲਈ ਨੇ ਦੇਖੋ ਤੁਸੀਂ ਹਾਂਜੀ ਪਾਉਂਦੇ ਖੂਹ ਦੇ ਵਿੱਚ ਆ ਦੇਖੋ ਜੀ ਹੁਣ ਦੋਸਤੋ ਆਪਾਂ ਦਿਖਾਵਾਂਗੇ ਕਿ ਇਦਾਂ ਲਮਕਾਉਂਦੇ ਆ ਇਹ ਆ ਰਹਾ ਇਸ ਤਰ੍ਹਾਂ ਆ ਇੱਕ ਇੰਦਾ ਇਹ ਬਾਈ ਜਿਹੜੇ ਨਾਲ ਸਰਦਾਰ ਜੀ ਆ ਜਿੰਨੀ ਵਾਰੀ ਲਮਕਾਉਣਗੇ 19 ਵਾਰੀ ਇਹਨਾਂ ਨੂੰ ਨਹਾਉਣਾ ਪੈਂਦਾ ਆ ਇੱਥੇ ਇਸ਼ਨਾਨ ਕਰਦੇ ਆ ਤੇ ਕਿਉਂਕਿ ਜੋ ਜੋ ਰੀਤੀ ਰਿਵਾਜੋ ਨਿਜਮਾ ਉਦੇ ਮੁਤਾਬਕ ਇਹਨਾਂ ਨੇ ਇਕੱਲੇ ਇਕੱਲੇ ਬੰਦੇ ਨੂੰ ਥੱਲੇ ਜੋ ਲਮਕਦੇ ਆ ਫਿਰ ਨਾਲ ਨਾਲ ਆ ਬਣਾਉਂਦੇ ਆ ਕਿਉਂਕਿ 10 ਵਜੇ ਤੱਕ ਇਹ ਕਹਿੰਦੇ ਖੁਦ ਫੇ ਖਾਲੀ ਵੀ ਇਟਰੀ ਰਹਿੰਦੇ ਆ ਨਿਰਨੇਗਲ ਜਾਣਾ ਹੁੰਦਾ ਹੈ ਜਿਹੜੇ ਜਿਹੜੇ ਲੋਕ ਇੱਥੇ ਆਉਂਦੇ ਦੇਖੋ ਪਹਿਲਾਂ ਭਾਈ ਹੁਣਾਂ ਨੇ ਇਹ ਵੀਰ ਜੀ ਉਹਨਾਂ ਨੂੰ ਲਟਕਾਉਣਗੇ ਜਦੋਂ ਲਟਕਾਉਂਦੇ ਆ ਲਟਕਾਉਣ ਤੋਂ ਬਾਅਦ ਸਿੰਘ ਸਾਹਿਬ ਫਿਰ ਆਉਣਗੇ ਮੁੜ ਕੇ ਫਿਰ ਨਾ ਆਉਣਗੇ ਕੋ ਬਾਈ ਜੀ ਹੁਣ ਫੇਰ ਨਾ ਆਉਂਦੇ ਆ ਇਹ ਜੋ ਪਰੰਪਰਾ ਚੱਲ ਰਹੀ ਆ ਉਸ ਹਿਸਾਬ ਨੇ ਸਾਰਾ ਉਸ ਦੇ ਮੁਤਾਬਕ ਹਾਂਜੀ ਭੈਣੇ ਭੈਣੇ ਇੱਕ ਕਦੋਂ ਤੋਂ ਆਉਂਦੇ ਆ ਜੀ ਮੈਨੂੰ ਜੀ 3 ਸਾਲ ਹੋ ਗਏ ਇੱਥੇ ਆਂਦੀ ਨੂੰ ਮੇਰੀ ਬੇਟੀ ਇੱਥੋਂ ਠੀਕ ਹੋਏ ਦੇ ਹਰਨੀਆਂ ਸੀਗੀਆਂ ਛੋਟੇ ਬੱਚੇ ਹਾਂਜੀ ਛੋਟੇ ਬੱਚੇ ਦੇ ਬੁੜੀਆਂ ਦੇ ਅਸੀਂ ਦੋ ਵਾਰ ਆਏ ਸੀ ਦੂਸਰੀ ਵਾਰ ਜੀ ਮੇਰੀ ਬੇਟੀ ਪਹਿਲੀ ਵਾਰ ਜੀ ਆ ਕੇ ਬਿਲਕੁਲ ਠੀਕ ਹੋ ਗਈ ਸੀ ਸਕੈਨ ਕਰਾਈ ਸੀ ਹਾਂਜੀ ਸਕੈਨ ਕਰਾਈ ਸੀ ਬਿਲਕੁਲ ਠੀਕ ਹੈ ਪਹਿਲਾਂ ਵੀ ਕਰਵਾਈ ਸੀਗੇ ਉਸ ਤੋਂ ਬਾਅਦ ਇੱਥੇ ਆਣ ਤੋਂ ਬਾਅਦ ਵੀ ਅਸੀਂ ਕਰਵਾ ਕੇ ਦੇਖੀ ਹੁਣ ਬਿਲਕੁਲ ਠੀਕ ਮੰਨਦੇ ਹੋ ਚਮਤਕਾਰ ਹੋ ਹਾਂਜੀ ਹਾਂਜੀ ਬਹੁਤ ਬੜਾ ਚਮਤਕਾਰ ਆ ਹੁਣ ਅਸੀਂ ਮੈਂ ਆਪਣੇ ਬੇਟੇ ਨੂੰ ਲੈ ਕੇ ਆਈ ਹਾਂ ਸਾਸ ਨੂੰ ਸਹੁਰੇ ਨੂੰ ਸਾਰਿਆਂ ਨੂੰ ਲੈ ਕੇ ਆਈ ਹ ਬਹੁਤ ਅਗਰ ਮੰਨੀਏ ਤਾਂ ਬਹੁਤ ਕੋਸ਼ਾ ਜੀ ਇੱਥੇ ਆਣਾ ਚਾਹੀਦਾ ਲੋਕਾਂ ਨੂੰ ਵੱਧ ਤੋਂ ਵੱਧ ਹਾਂਜੀ ਕੋਈ ਇਹ ਅੰਧਵਿਸ਼ਵਾਸ ਨਹੀਂ ਹੈਗਾ ਇਹ ਪਰੰਪਰਾ ਆ ਇਹ ਗੁਰੂ ਮਹਾਰਾਜ ਦੀ ਕਿਰਪਾ ਆ ਇੱਥੇ ਇੰਨੇ ਲੋਕ ਆਉਂਦੇ ਆ ਜਿਨ੍ਹਾਂ ਦੇ ਦੁੱਖ ਦੂਰ ਹੁੰਦੇ ਆ ਉਹੀ ਆਉਂਦਾ ਜਿਹਨੂੰ ਦੁੱਖ ਹੋਊਗਾ ਨਾ ਉਹੀ ਇੱਥੇ ਪੁੱਜਦਾ ਲੋਕਾਂ ਦੇ ਤੁਸੀਂ ਦੁੱਖ ਸੁਣ ਰਹੇ ਹੋ ਲੋਕ ਠੀਕ ਹੋ ਰਹੇ ਆ ਬਾਕੀ ਆਪਾਂ ਤੁਹਾਨੂੰ ਖੁਦ ਇਹ ਦਰਸ਼ਨ ਕਰਾਉਂਦੇ ਆ ਭਾਜੀ ਭਾਜੀ ਇਹ ਕੀ ਸ਼ਰਦਾ ਇੱਥੇ ਲੋਕਾਂ ਦੀ ਕੀ ਕਿੱਦਾਂ ਲੋਕ ਠੀਕ ਹੁੰਦੇ ਆ ਅੱ체 ਮਹਾਪੁਰਛ ਆਏ ਸੀ ਜੀ ਬਹੁਤ ਦਰਪਲਾਂ ਜੀ ਸਾਡੇ ਮਤਲਬ ਬਜ਼ੁਰਗਾਂ ਤੋਂ ਚੱਲਦਾ ਆਉਂਦਾ ਕੰਮ ਜਿੱਦਾਂ ਪੀੜੀਦਰ ਪੀੜੀ ਠੀਕ ਆ ਹੁਣ ਸਾਨੂੰ ਮਤਲਬ ਇਹ ਵੀ ਨਹੀਂ ਕਲੀਅਰ ਵੀ ਕਦੋਂ ਆਏ ਸੀ ਕਦੋਂ ਆਏ ਸੀ ਉਹ ਬਜ਼ੁਰਗਾਂ ਨੂੰ ਬਤਾ ਉਹਨਾਂ ਸਾਡੇ ਬਜ਼ੁਰਗਾਂ ਨੇ ਸੇਵਾ ਕਰੀ ਮਹਾਪੁਰਛਾਂ ਸੀ ਉਹ ਇੱਥੇ ਬਚਨ ਕਰਕੇ ਗਏ ਸੀਗੇ ਵੀ ਤੁਸੀਂ ਇਹਦਾ ਇਦਾਂ-ਇਦਾਂ ਕਰੋ ਵੀ ਇਹ ਜਿਹਨੂੰ ਆਰਾਮ ਆਊਗਾ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ ਉਹਨੇ ਜਾਂਚ ਗੁਰਦੁਆਰਾ ਸਾਹਿਬ ਵੀ ਸਾਡੇ ਪਿੰਡ ਬਣਿਆ ਹੋਇਆ। ਮੁੱਡੇਵਾਲ ਰੋਡ ਤੇ ਜਿੱਦਾਂ ਬਜ਼ੁਰਗ ਦੱਸਦੇ ਆ ਜੀ। ਠੀਕ ਹੈ ਜੀ। ਠੀਕ ਹੈ ਨਾ। ਤੇ ਪ੍ਰੋਬਲਮ ਕਿਹੜੀ ਕਿਹੜੀ ਠੀਕ ਹੁੰਦੀ ਭਾਜੀ? ਆਪਣੇ ਤੇ ਹਰਨੀਆਂ ਦਾ ਗਦੂਦਾਂ ਦਾ ਤੇ ਨਲਾਂ ਦਾ ਜੀ। ਲਗਭਗ ਸਾਰੀਆਂ ਬਿਮਾਰੀਆਂ ਵਾਲੇ ਜਾਂਦਾ ਬਾਬੇ ਦੀ ਕਿਰਪਾ ਨਾਲ ਠੀਕ ਵੀ ਹੁੰਦੇ ਆ। ਇੱਥੇ ਅਸੀਂ 1 ਵੀ ਰੁਪਈਆ ਨਹੀਂ ਲੈਂਦੇ ਕੋਈ ਵੀ। ਕੋਈ 1 ਵੀ ਰੁਪਈਆ ਦਾ ਕਿਤੇ ਮੱਥਾ ਨਹੀਂ ਟਿਕਾਉਂਦੇ। ਨਾ ਕੋਈ ਕਿਸੇ ਚੀਜ਼ ਦੀ ਹੋਰ ਕਦੇ ਵੀ ਕੋਈ ਡਿਮਾਂਡ ਆ ਵੀ ਆਹ ਦੇ ਜੋ ਜਾਂ ਉਹਦੇ ਜੋ ਕੁਝ ਵੀ। ਕਦੇ ਵੀ ਸਾਡਾ ਮਤਲਬ ਬਿਲਕੁਲ ਫਰੀ ਆ ਨਾ ਅਸੀਂ ਲੈਨੇ ਤੇ ਨਾ ਅਸੀਂ ਲੈ ਸਕਦੇ ਆ ਕੁਝ ਵੀ ਠੀਕ ਹੈ ਜੀ ਅੱਛਾ ਮੱਥਾ ਵੀ ਨਹੀਂ ਪਟਕਾਉਂਦੇ 1 ਰੁਪਏ ਤੁਹਾਨੂੰ ਪਤਾ ਹੀ ਆ ਜਿਹੜਾ ਪ੍ਰਸ਼ਾਦ ਵੀ ਆਉਂਦਾ ਮੰਨ ਲਓ ਪਤਾਸੇ ਆਉਂਦੇ ਜਾਂ ਲੱਡੂ ਆਉਂਦੇ ਆ ਉਹ ਪਨ ਨਾਲ ਦੀ ਨਾਲੇ ਸੰਗਤ ਜੀ ਬਣਦੀ ਦੀ ਨਾਲ ਵੰਡ ਹੋ ਜਾਂਦੇ ਆ ਨਾਲ ਦੀ ਨਾਲੇ ਬਣਦੀ ਜੀ ਉਹ ਵੀ ਅਸੀਂ ਮਤਲਬ ਰੱਖਦੇ ਨਹੀਂ ਉਹ ਵੀ ਨਾਲ ਦੀ ਨਾਲ ਬਣਦੀ ਜੀ ਠੀਕ ਹੈ ਜੀ ਲੋਕ ਜਿਹੜਾ ਆਪਣੀ ਖੁਸ਼ੀ ਨਾਲ ਆਉਂਦੇ ਆ ਬਿਲਕੁਲ ਜੀ ਬਿਲਕੁਲ ਸਾਨੂੰ ਮਤਲਬ ਅਸੀਂ ਇਹ ਨਹੀਂ ਕਿਸੇ ਨੂੰ ਕਹਿੰਦੇ ਮਜਬੂਰ ਕਰਦੇ ਵੀ ਸਾਡੇ ਕੋਲ ਜ਼ਰੂਰ ਆਓ ਜਾਂ ਨਾ ਆਓ ਜਿਹਨੂੰ ਪਤਾ ਲੱਗਦਾ ਜਿਹਨੂੰ ਆਰਾ ਪਹਿਲਾਂ ਕਹਿੰਦੇ 10 ਬੰਦੇ ਮੈਂ ਆਪ ਲੈ ਕੇ ਆਇਆ ਉਹ ਉਹ ਬੰਦਾ ਦੱਸਦਾ ਬਈ ਮੈਂ ਵੀ ਠੀਕ ਹੋਇਆ ਬਈ ਵੀ ਤੁਸੀਂ ਉੱਥੇ ਜਾਓ ਉਹ ਲੋਕ ਆਉਂਦੇ ਆ ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਵੀ ਸਾਡੇ ਕੋਲ ਜਰੂਰ ਆਓ ਜੀ ਨਾ ਅਸੀਂ ਕਿਸੇ ਨੂੰ ਇਹ ਕਹਿੰਦੇ ਆ ਵੀ ਸਾਡੇ ਕੋਲ ਨਾ ਆਓ ਠੀਕ ਹੈ ਜੀ ਠੀਕ ਹੈ ਜਿਹੜਾ ਮਤਲਬ ਆਉਂਦਾ ਚਲੋ ਅਸੀਂ ਕਹਿੰਦੇ ਵੀ ਹਰੇਕ ਦਾ ਭਲਾ ਹੋਵੇ ਅਸੀਂ ਆਪਣਾ ਕੰਮ ਕਰਦੇ ਨਾ ਬਾਕੀ ਬਾਬੇ ਨੇ ਆਪਣਾ ਕੰਮ ਕਰਨਾ ਠੀਕ ਹੈ ਭਾਜੀ ਇਹ ਭਾਜੀ ਟੋਕਨ ਸਿਸਟਮ ਆ ਜੀ ਹਾਂਜੀ ਹੁਣ ਟੋਕਨ ਸੇ ਜ਼ਿਆਦਾ ਰਸਹੂਣ ਕਰਕੇ ਨਾ ਹੁਣ ਅਸੀਂ ਟੋਕਨ ਸਿਸਟਮ ਕਰਤਾ ਅੱਗੇ ਹੁੰਦਾ ਸੀਗਾ ਵੀ ਚਲੋ ਜਿਹੜਾ ਪਹਿਲਾਂ ਹੁਣ ਕੀ ਹੁੰਦਾ ਰਸ਼ਨ ਕਰਕੇ ਜਿਆਦਾ ਹੁਣ ਸਾਨੂੰ ਟੋਕਨ ਲਾਉਣੇ ਪੈਗੇ ਉਹਦੇ ਨਾਲ ਫਿਰ ਉਹ ਜਿਹੜਾ ਪਹਿਲਾਂ ਆਉਂਦਾ ਉਹਦਾ ਪਹਿਲਾਂ ਹੋ ਜਾਂਦਾ ਜਿਹੜਾ ਲਾਈਨ ਪਰ ਹੁੰਦਾ ਆਉਣਾ ਹੁੰਦਾ ਖਾਲੀ ਪੇਟ ਸਾਡੇ ਵੀ ਖਾਲੀ ਪੇਟ ਰਹਿੰਦੇ ਨੇ ਦੋਨੋਂ ਟਾਈਮ ਇੱਕ ਬੰਦੇ ਨੇ ਜੀ ਜਿੰਨੇ ਹੱਥ ਵਾਲੇ ਕਰਨੇ ਨੇ ਮੰਨ ਲਓ ਜੇ 100 ਬੰਦਾ ਵੀ ਆ ਗਿਆ ਤਾਂ 100 ਵਾਰੀ ਉਹ ਮੁੰਡੇ ਨੇ ਜਿਹੜਾ ਵੀ ਸਾਡੇ ਘਰ ਚੋਂ ਖਾਲੀ ਪੇਟ ਰਹਿੰਦਾ ਮੰਨ ਲਓ ਉਹਨੇ 100 ਵਾਰੀ ਵੀ ਮੰਨ ਲਓ ਨਾਉਣਾ ਫਿਰ 100 ਟਾਈਮ ਤੁਹਾਡੇ ਸਾਹਮਣੇ ਆ ਜੀ ਤੇ 100 ਵਾਰੀ ਉਹਨੇ ਚਾਹੇ ਜੇਠ ਹੜ ਦਾ ਮਹੀਨਾ ਚਾਹੇ ਪੋਹ ਮਾਗ ਦਾ ਮਹੀਨਾ ਉਹ 100 ਵਾਰ ਨਾਉਣਾ ਹੀ ਪ ਮਤਲਬ ਅਸੀਂ ਕੋਈ ਐਤਵਾਰ ਛੱਡ ਨਹੀਂ ਸਕਦੇ ਕਹਿਣ ਤੋਂ ਭਾਵ ਸਾਡੇ ਪਰਿਵਾਰ ਆ ਟੀ ਕਰਨੇ ਸਾਡੇ ਪਿੰਡ ਦੇ ਵਿੱਚ ਚਲੋ ਥੋੜੇ ਅਸੀਂ ਆਉਨੇ ਆ ਥੋੜੇ ਘਰ ਆਉਂਦੇ ਆ ਥੋੜੇ ਅਜੇ ਨਹੀਂ ਆਉਂਦੇ ਮੰਨ ਲਓ ਜਾਂ ਉਹ ਉਹਦੇ ਚ ਕੀ ਆ ਵੀ ਜਿਹੜਾ ਸਾਡੇ ਚ ਇੱਕ ਬੰਦੇ ਨੇ ਖਾਲੀ ਪੇਟ ਰਹਿਣਾ ਹੁੰਦਾ ਮੰਨ ਲਓ ਜਿਹਨੇ ਤੇ ਹੱਥ ਵਾਲਾ ਕਰੀ ਜਦੋਂ ਬਾਈ ਜੀ ਹੁਣੀ ਆਹ ਉਹ ਖਾਲੀ ਖਾਲੀ ਪੇਟ ਜੀ ਖਾਲੀ ਪੇਟ ਹਾਂਜੀ ਹਾਂ 10 ਵਜੇ ਤੱਕ ਇੱਦ ਹੀ ਰਹਿਣਾ ਹਾਂ ਸਾਢੇ 9 ਵਜੇ ਤੱਕ ਟਾਈਮ ਆ ਅਸੀਂ 10 ਵਜਾ ਦੇ ਦਈਏ ਫਿਰ ਮਤਲਬ ਸਵੇਰ ਦੇ ਹੀ ਹੈ ਨਾ ਸਵੇਰੇ 7:30 ਸਵੇਰੇ 9:00 ਠੀਕ ਆ ਜੀ ਉਹ 2 ਘੰਟੇ ਜੋ ਕਾਫੀ ਪਵਿੱਤਰ ਜਗ੍ਹਾ ਭਾਜੀ ਕਿਉਂਕਿ ਵੱਡੇ ਵੱਡੇ ਨੇ ਜੋ ਗੁਰੂ ਮਹਾਰਾਜ ਨੇ ਦਿੱਤੇ ਹਨ ਲੋਕਾਂ ਨੂੰ ਅਸੀਂ ਮਤਲਬ ਕੋਈ ਕਿਸੇ ਗੱਲ ਦਾ ਝੂਠ ਨਹੀਂ ਬੋਲਦੇ ਵੀ ਅਸੀਂ ਆ ਕਰਦਾਂਗੇ ਅਸੀਂ ਉਹ ਕਰਦਾਂਗੇ ਅਸੀਂ ਕੋਈ ਪੁੱਛਿਆ ਦੰਨੇ ਆ ਬਈ ਥੋੜੇ ਅਸੀਂ ਆ ਕੋਠੇ ਪਵਾ ਦਾਂਗੇ ਜਾਂ ਕਹਾਂਗੇ ਇੰਦਾ ਦਾ ਕੁਝ ਨਹੀਂ ਹੈਗਾ ਜੋ ਕੁਝ ਹੈ ਇੱਥੇ ਜਗ੍ਹਾ ਤੇ ਆ ਸੰਗਤ ਬੋਲਦੀ ਆ ਭਾਜੀ ਜਿੰਨਾਂ ਨੂੰ ਫਰਕ ਪਿਆ ਨਾ ਜੋ ਕੁਝ ਹੈਗਾ ਇੱਥੇ ਜਗ੍ਹਾ ਤੇ ਆ ਸਾਡੇ ਕੋਲੇ ਕੁਝ ਨਹੀਂ ਹੈਗਾ ਐਵੇਂ ਮੈਂ ਗੱਪਾਂ ਮਾਰੀ ਚੱਲਾ ਮੈਂ ਆ ਕਰਦੂ ਮੈਂ ਉਹ ਕਰਦੂ ਅਸੀਂ ਉਹ ਕਰਦਾਂਗੇ ਉਹ じゃ ਕੁਝ ਨਹੀਂ ਹੈਗਾ ਜੋ ਕੁਝ ਹੈਗਾ ਤੇ ਜਗ੍ਹਾ ਤੇ ਆ ਸਾਰਿਆਂ ਦੇ ਸਾਹਮਣੇ ਹੀ ਆ ਜੀ ਕੋਈ ਅਸੀਂ ਕੋਈ ਕੋਈ ਸਾਡਾ ਸੇਵਾਦਾਰ ਹੁਣ ਹੀ ਕੋਈ 1 ਰੁਪਿਆ ਫੜਦਾ ਕਿਸੇ ਤੋਂ ਸਾਰੇ ਲੋਕਾਂ ਨੂੰ ਪਤਾ ਹੀ ਹੈ ਜੀ ਇਹਦੀ ਵਾਰ ਠੀਕ ਹੈ ਜੀ ਹਾਂ ਜੀ ਦੋਸਤੋ ਇਹ ਇਹ ਪਿੰਡ ਜਡਲੀ ਹੈ ਜੀ ਜੰਡੇ ਵਾਲੀ ਜੰਡੇ ਵਾਲੀ ਪਿੰਡ ਜੰਡੇ ਵਾਲੀ ਪਿੰਡ ਜੰਡੇ ਵਾਲੀ ਨੇੜੇ ਘੜ ਚੰਡੀਗੜ੍ਹ ਰੋਡ ਲੁਧਿਆਣਾ ਲੁਧਿਆਣਾ ਤੋਂ ਕਿੰਨੇ ਕਿਲੋਮੀਟਰ ਹੈ 12 ਕਿਲੋਮੀਟਰ ਹੈ ਸਮਰਾਲਾ ਚੌਂਕ ਤੋਂ 12 13 12 13 ਕਿਲੋਮੀਟਰ ਹਾਂ ਜੀ ਲੁਧਿਆਣਾ ਸਮਰਾਲਾ ਚੌਂਕ ਤੋਂ 12 13 ਕਿਲੋਮੀਟਰ ਤੇ ਵੀਰੇ ਕੋਈ ਨੰਬਰ ਬੋਲ ਦੋ ਜੇ ਤਾਂ ਨਾ ਕਿਸੇ ਨੇ ਨੰਬਰ ਸਾਡੇ ਉਹ ਕਾਰ ਫੋਟ ਲੱਗੇ ਨੇ ਪਲੇ ਦਿਲਾ ਦੂੰਗਾ ਬਾਕੀ ਜੀ ਹਾਂ ਜੀ ਬਾਕੀ ਜੋ ਵੀ ਡਿਸਪ ਤੇ ਜੋ ਵੀ ਸ਼ਰਦਾਪੂਰੋ ਕਿਸੇ ਤੋਂ ਵੀ ਕੋਈ ਰੁਪਈਆ ਨਹੀਂ ਲਿਆ ਜਾਂਦਾ ਕਿਸੇ ਨੂੰ ਵੀ ਕੋਈ ਮਜਬੂਰ ਨਹੀਂ ਕੀਤਾ ਜਾਂ ਜਿੰਨਾਂ ਲੋਕਾਂ ਨੂੰ ਫਰਕ ਪੈਂਦਾ ਆ ਉਹ ਲੋਕ ਆਉਂਦੇ ਆ ਸਗੋਂ 10 ਬੰਦੇ ਹੋਰ ਲੈ ਕੇ ਆਉਂਦੇ ਆ ਇੱਕ 2 ਸਾਲ ਦੀ ਬੱਚੀ 3 ਸਾਲ ਦੀ ਬੱਚੀ ਉਹਨੂੰ ਫਰਕ ਪੈਣਾ ਉਹਦੀ ਸਕੈਨ ਬਿਲਕੁਲ ਕਲੀਅਰ ਆਈ ਆ ਇਹ ਚਮਤਕਾਰ ਕਹਿ ਸਕਦੇ ਕਿਉਂਕਿ ਗੁਰੂ ਮਹਾਰਾਜ ਦੀ ਜਿੰਨਾਂ ਪਿੰਡਾਂ ਤੇ ਬਖਸ਼ੋਣਾ ਉਹ ਨਿਆਰੇ ਇਹ ਸੰਗਲ ਦੱਸ ਰਹੀ ਆ ਕਿੰਨਾਂ ਲੋਕਾਂ ਨੂੰ ਫਰਕ ਪੈ ਰਿਹਾ ਬਣ ਰਹੇ ਉਹ ਕੰਮ ਸਹੀ ਬਲੌਗ ਮੇਰੇ ਕਿਹੜਾ ਕਿਹੜਾ ਲਾਜ ਇੱਥੇ ਹੁੰਦਾ ਕਿਵੇਂ ਹੁੰਦਾ ਆਪਣੇ ਮੇਰੇ ਹਰਨੀਆ ਗਰਦੋਦਾਂ ਪੱਥਰੀ ਰਸੌਲੀ ਆ ਬਾਕੀ ਸਾਰੇ ਆਈ ਜਾਂਦੇ ਵੀਰੇ ਆਪਾਂ ਕੋਈ ਪੈਸਾ ਨਹੀਂ ਲੈਂਦੇ ਕੋਈ ਕੁਝ ਨਹੀਂ ਠੀਕ ਆ ਕੇ ਮੱਥਾ ਟੇਕਣ ਫਰਕ ਪੈ ਗਿਆ ਠੀਕ ਆ ਤੇ ਮਰਿਆਦਾ ਕੀ ਆ ਕਦੋਂ ਆਉਣਾ ਆ ਕਿਵੇਂ ਆਉਣਾ ਆ ਕੀ ਮਰਿਆਦਾ ਕਿਸਤਾਂ ਦੀ ਐਤਵਾਰ ਨੂੰ ਆਉਣਾ ਵੀਰੇ ਸਵੇਰੇ 9 9:30 ਵਜੇ ਤੋਂ ਪਹਿਲਾਂ ਠੀਕ ਹੈ ਜੀ ਆਉਣਾ ਖਾਲੀ ਪੇਟ ਆ ਬਿਨਾ ਕੋ ਖਾਦੇ ਪੀਤੇ ਠੀਕ ਹੈ ਜੀ ਸੱਚੇ ਮੂੰਹ ਆਉਣਾ ਜੀ ਤੇ ਆ ਕੇ ਬਸ ਮੱਥਾ ਟੇਕਣਾ ਵਾ ਫਰਕ ਬਾਬੇ ਨਹੀਂ ਪਾਉਣਾ ਕੋਈ ਪੈਸਾ ਕੋਈ ਤੇ ਨਹੀਂ ਕੁਝ ਨਹੀਂ ਵੀਰੇ ਫ੍ਰੀ ਸੇਵਾ ਬਿਲਕੁਲ ਮੁਕਤ ਆ ਜੀ ਬਿਲਕੁਲ ਜੀ ਬਿਲਕੁਲ ਠੀਕ ਆ ਜੀ ਤੇ ਵੀਰੇ ਕਿਦਾ ਪਤਾ ਐਡਰੈਸ ਕੀ ਆ ਮਤਲਬ ਕਿ ਕਿੰਨੀ ਵਾਰੀ ਆਉਣਾ ਪੈਂਦਾ ਕਰਾਉਣ ਤੋਂ ਬਾਅਦ ਵੀ ਦੋ ਵਾਰ ਆਉਣਾ ਪੈਣਾ ਵੀਰੇ ਇੱਕ ਐਤਵਾਰ ਹਥੌੜਾ ਦੂਜੇ ਐਤਵਾਰ ਮੱਥਾ ਟੇਕਣਾ ਹੀ ਕੜਾਈ ਦਾ ਮੈਂ ਜੇ ਉਹਨਾਂ ਨੂੰ ਆਪਦੇ ਪਿੰਡ ਲੋਕਲ ਖੂਹ ਮਿਲਦਾ ਖੋਾਜਾ ਜਿਹਨੂੰ ਕਹ ਦਿੰਦੇ ਆ ਉੱਥੇ ਮੱਥਾ ਟੇਕ ਲੈਣ ਆਉਣ ਦੀ ਲੋੜ ਨਹੀਂ ਇੱਥੇ ਠੀਕ ਹੈ ਜੀ ਠੀਕ ਹੈ ਜੀ ਮਤਲਬ ਖੋਾਜੇ ਦੀ ਕੜਾਈ ਅਤਰ ਨਹੀਂ ਜ਼ਰੂਰੀ ਹੁੰਦੀ ਆ ਤੇ ਮਤਲਬ ਨਾਰਮਲ ਦੋ ਵਾਰ ਆਉਣਾ ਪੈਂਦਾ ਠੀਕ ਹੈ ਜੀ ਇੱਕ ਐਤਵਾਰ ਹਥੌੜਾ ਦੂਜੇ ਐਤਵਾਰ ਕੜਾਈ ਤੇ ਆਪਣਾ ਪਿੰਡ ਜੰਡੇਵਾਲੀ ਆ ਕੋਹਾੜੇ ਦੇ ਨਾਲ ਲੁਧਿਆਣੇ ਦੇ ਵਿੱਚ ਹੀ ਠੀਕ